ਸੋ ਤੁਹਾਨੂੰ ਦੱਸ ਦਈਏ ਕਿ ਅ, ਜਿਹੜੀ ਕੁਝ ਸਮੇਂ ਪਹਿਲੇ ਜਿਹੜੀ ਸਾਡੀ ਅਪਡੇਟ ਸੀਗੀ, ਉਹ ਦੁਬਾਰਾ ਫਿਰ ਅਪਡੇਟ ਲੈ ਕੇ ਆਏ ਹਾਂ। ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਈ ਰਿਕਸ਼ਾ ਵੱਲੋਂ ਜਿਹੜਾ ਵਾ ਇੱਕ ਐਕਸੀਡੈਂਟ ਕੀਤਾ ਗਿਆ ਸੀਗਾ, ਤੇ ਜਦੋਂ ਈ ਰਿਕਸ਼ਾ ਵਾਲਿਆਂ ਨਾਲ ਜਦੋਂ ਗੱਲਬਾਤ ਕੀਤੀ ਗਈ, ਉਸ ਤੋਂ ਬਾਅਦ ਈ ਰਿਕਸ਼ੇ ਵਾਲੇ ਦਾ ਕਹਿਣਾ ਇਹ ਸੀਗਾ ਕਿ ਜਿਹੜੀ ਮੈਂ ਸ਼ਰਾਬ ਹੈ ਉਹ ਕੱਲ ਪੀਤੀ ਹੈ, ਅੱਜ ਜਿਹੜੀ ਮੈਂ ਸ਼ਰਾਬ ਬਿਲਕੁਲ ਨਹੀਂ ਪੀਤੀ। ਤਾਂ ਤੁਹਾਨੂੰ ਦੱਸ ਦਈਏ ਕਿ ਅ, ਜਿਹੜਾ ਅ, ਗੱਲਬਾਤ ਕਰ ਲੈਂਦਾ ਸਰ, ਜਿਹੜਾ ਹੁਣ ਤੁਸੀਂ ਚੈੱਕ ਕੀਤਾ ਹੈ ਕਿ ਇਹਨੇ ਸ਼ਰਾਬ ਪੀਤੀ ਹੋਈ ਹੈ?
ਬਿਲਕੁਲ ਪੀਤੀ ਹੈ ਜੀ।
ਅ, ਕਿੰਨੇ ਪਰਸੈਂਟ ਆਈ ਹੈ ਸਰ?
ਇਹਦੀ ਤਰਵੰਜਾ ਪਰਸੈਂਟ।
ਤਰਵੰਜਾ ਕਿ ਸਰ ਸਤਵੰਜਾ?
ਸਤਵੰਜਾ।
ਸਤਵੰਜਾ ਪਰਸੈਂਟ ਸ਼ਰਾਬ ਆਈ ਹੈ।
ਹਾਂਜੀ।
ਹੁਣ ਸਰ ਨਾ ਇਹਦੇ ਕੋਲ ਲਾਇਸੈਂਸ ਹੈ, ਨਾ ਇਹਦੇ ਕੋਲ ਆਰਸੀ ਹੈ, ਇੱਕ ਐਕਸੀਡੈਂਟ ਵੀ ਕਰਕੇ ਬੈਠਾ ਹੈ।
ਇਹ ਬਾਉਂਡ ਹੋ ਗਿਆ ਜੀ ਮੋਟਰ।
ਕਿਉਂਕਿ ਸਰ ਜ਼ਿਆਦਾਤਰ ਕੀ ਹੁੰਦਾ ਹੈ ਕਿ ਅ, ਜਦੋਂ ਵੀ ਕੋਈ ਸ਼ਹਿਰ ਦੇ ਵਿੱਚ ਵੜਦਾ ਹੈ, ਸੋ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਰੂਬਰੂ ਕਰਵਾਉਂਦੇ ਕਿ ਸਤਵੰਜਾ ਪਰਸੈਂਟ ਜਿਹੜੀ ਅਲਕੋਹਲ ਆਈ ਹੈ। ਅ, ਸਰ ਜ਼ਿਆਦਾਤਰ ਜਦੋਂ ਕੀ ਹੁੰਦਾ ਕਿ ਜਦੋਂ ਕੋਈ ਬੰਦਾ ਜਲੰਧਰ ਸ਼ਹਿਰ ਦੇ ਵਿੱਚ, ਜਦੋਂ ਸਿਟੀ ਦੇ ਵਿੱਚ ਐਂਟਰ ਕਰਦਾ, ਸਭ ਤੋਂ ਪਹਿਲੀ ਜਿਹੜੀ ਨਜ਼ਰ ਦੀ ਟ੍ਰੈਫਿਕ ਪੁਲਿਸ ਵੱਲ ਜਾਂਦੀ ਹੈ ਕਿ ਜਿਹੜੀ ਟ੍ਰੈਫਿਕ ਦੀ ਸਮੱਸਿਆ ਵਾ ਜਿਹੜੀ ਸ਼ਹਿਰ ਦੀ ਕਿਸ ਤਰ੍ਹਾਂ ਦੀ ਹੈ। ਈ ਰਿਕਸ਼ਾ ਦੀ ਜੇ ਸਰ ਜੇ ਗੱਲ ਕਰੀਏ, ਉਹਦੇ ਵਿੱਚ ਸਵਾਰੀਆਂ ਬਹਿ ਕੇ ਵੀ ਜਾਂਦੀਆਂ। ਇਹ ਆਪ ਤਾਂ ਸਰ ਸ਼ਰਾਬ ਪੀ ਕੇ ਚਲਾ ਰਹੇ, ਆਪ ਤੇ ਇਹਨੇ ਮਰਨਾ ਹੈ, ਤੇ ਜਿਹੜੀ ਵਿੱਚ ਸਵਾਰੀਆਂ ਬੈਠੀਆਂ ਹੋਣਗੀਆਂ ਉਹਨਾਂ ਦੀ ਵੀ ਜਿਹੜੀ ਜਾਨ ਹੈ ਜੋਖਿਮ ਦੇ ਵਿੱਚ ਪਾ ਰਿਹਾ।
ਤੇ ਸਰ ਜਿਹੜਾ ਇਦਾਂ ਕੋਈ ਕਰਦਾ, ਉਹਦਾ ਚਲਾਨ ਕੀਤਾ, ਗੱਡੀ ਬਾਉਂਡ ਕੀਤੀ ਜਾਂਦੀ ਹੈ।
ਅ, ਸਰ ਅ,
ਮਾਨਯੋਗ ਕਮਿਸ਼ਨਰ ਸਾਹਿਬ ਦੇ ਜੋ ਹੁਕਮ ਆ, ਉਹਨਾਂ ਦੇ ਹਦਾਇਤਾਂ ਮੁਤਾਬਕ ਇਹ ਜਿਹੜੇ ਕੰਮ ਟ੍ਰੈਫਿਕ ਪੁਲਿਸ ਕਰ ਰਹੀ ਹੈ।
ਸਰ ਜਿਹੜਾ ਕੱਲਾ ਚਲਾਨ ਕੀਤਾ ਜਾਏਗਾ ਜਾਂ ਕਿਸ ਤਰ੍ਹਾਂ ਦਾ ਕੋਈ ਪਰਚਾ ਵੀ ਦਿੱਤਾ ਜਾਏਗਾ? ਕਿਉਂਕਿ ਜਿਹੜੀ ਸ਼ਰਾਬ ਪੀ ਕੇ, ਅਲਕੋਹਲ ਪੀ ਕੇ ਜਦੋਂ ਤੁਸੀਂ ਵਾਹੀਕਲ ਚਲਾਉਂਦੇ ਹੋ ਤਾਂ ਕਿਤੇ ਨਾ ਕਿਤੇ ਉਹਦਾ ਪਰਚਾ ਵੀ ਬਣਦਾ ਹੈ।
ਨਹੀਂ, ਜਿਹੜਾ ਸਾਡੇ ਕੋਲ ਜਿਹੜਾ ਮੋਟਰ ਵਹੀਕਲ ਐਕਟ ਦੇ ਅੰਡਰ ਆਉਂਦਾ, ਅਸੀਂ ਉਹਦੇ ਹਿਸਾਬ ਨਾਲ ਕੰਮ ਕਰਾਂਗੇ। ਜੋ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਦੇ, ਸਾਡੇ ਏਡੀਸੀਪੀ ਸਾਹਿਬ ਟ੍ਰੈਫਿਕ, ਐਸਪੀ ਟ੍ਰੈਫਿਕ ਸਾਹਿਬ ਤੋਂ ਉਹਨਾਂ ਦੇ ਹੁਕਮਾਂ ਅਨੁਸਾਰ ਹੀ ਕੰਮ ਕੀਤਾ ਜਾਵੇਗਾ।
ਸੋ ਇਹ ਸੀਗੇ ਐਸਆਈ ਬਲਵੀਰ ਜੀ, ਜਿਨ੍ਹਾਂ ਦਾ ਕਹਿਣਾ ਇਹ ਹੈ ਕਿ ਅ, ਅਸੀਂ ਜਿਹੜੀ ਆਪਣੀ ਡਿਊਟੀ ਪੂਰੇ ਚੌਕਸ ਹੋਏ ਕਰ ਰਹੇ ਹਾਂ। ਸੀਪੀ ਸਾਹਿਬ ਦੀ ਹਦਾਇਤਾਂ ਦੇ ਅਨੁਸਾਰ ਜਿਹੜਾ ਵੀ ਵਿਅਕਤੀ ਅ, ਜਿਹੜਾ ਵੀ ਇਸ ਤਰ੍ਹਾਂ ਦਾ ਕੋਈ ਕੰਮ ਕਰੇਗਾ ਜਾਂ ਸ਼ਰਾਬ ਪੀ ਕੇ ਜੇ ਕੋਈ ਵਾਹੀਕਲ ਚਲਾਏਗਾ ਤੇ ਜਿਹੜਾ ਉਹਦੇ ਉੱਤੇ ਜਿਹੜੀ ਕਾਰਵਾਈ ਹੈ ਬਿਲਕੁਲ ਕੀਤੀ ਜਾਏਗੀ। ਵਿਅਕਤੀ ਨਾਲ ਗੱਲਬਾਤ ਕਰ ਰਹੇ। ਭਾਈ, ਤੁਸੀਂ ਕਹਿੰਦੇ ਕੱਲ ਦੀ ਸ਼ਰਾਬ ਪੀਤੀ ਸੀ, ਅੱਜ ਕੀ ਹੋਇਆ?
ਭਾਈ ਕੱਲ ਦੀ।
ਹੈ ਸ਼ਰਮਾਨਾ ਵਾਲਾ ਤੂੰ ਹੈ।
ਸਭ ਸ਼ਰਮਾਨ ਦੀ ਗੱਲ ਨਹੀਂ ਭਾਈ, ਕੱਲ ਦੀ ਹੁਣ ਗੱਲ ਨੂੰ ਪਤਾ ਨਹੀਂ, ਉਹ ਗੱਲ ਅਲੱਗ ਹੈ ਭਾਈ, ਕੱਲ ਦੀ ਪੀਤੀ ਬੜਾ ਅੱਜ।
ਭਾਜੀ ਫਿਰ ਸਤਵੰਜਾ ਪਰਸੈਂਟ ਥੋੜੀ ਤਾਂ ਨਹੀਂ ਹੁੰਦੀ ਨਾ, ਅੱਧੇ ਤੋਂ ਵੀ ਜ਼ਿਆਦਾ ਹੋ ਗਈ ਇਹ ਤਾਂ।
ਭਾਈ ਹੁਣ
ਕਿੰਨੀ ਪੀਤੀ ਸੀ ਚੱਲ ਕੱਲ ਇਹ ਤਾਂ ਦੱਸ।
ਭਾਈ ਰਾਤ ਨੂੰ ਤਾਂ ਜ਼ਿਆਦਾ ਪੀਤੀ, ਹੁਣ ਘਰ ਜਾਣ ਨੂੰ ਉਸ ਤੋਂ ਬਾਅਦ।
ਭਾਜੀ ਕਿੰਨੀ ਯਾਰ, ਇੱਕ ਬੋਤਲ, ਦੋ ਬੋਤਲ, ਢਾਈ ਬੋਤਲ?
ਨਹੀਂ ਭਾਈ, ਇੰਨੇ ਤਾਂ ਇੱਕ ਕਪੈਸਿਟੀ ਵੀ ਨਹੀਂ ਆਪਣੀ ਮਹਾਰਾਜ।
ਕਿੰਨੀ ਪੀਤੀ ਹੋਈ ਪੁੱਛਣ ਨੇ।
ਬਸ ਅੱਧ ਪਾ ਕੁਆਟਰ ਹੀ ਬਸ।
ਅੱਧ ਪਾ ਕੁਆਟਰ ਵਾਲਾ ਵੀ ਸਰੀਰ ਲੱਗਦਾ ਤੇਰਾ।
ਏਦਾਂ ਹੀ ਹੈ ਭਾਈ, ਤੁਹਾਡੇ ਸਾਹਮਣੇ ਹੀ ਖੜਾ ਮੈਂ ਤੇ ਕੋਈ ਪੀਤੀ ਖਾਤੀ ਥੋੜੀ।
ਉਹੀ ਕਹਿ ਰਹੇ, ਹੰਡਿਆ ਲੱਗਦਾ ਕਿ ਨਹੀਂ?
ਰਾਤ ਹੀ ਪੀਤੀ ਭਾਈ, ਸੌਰੀ, ਗਲਤੀ ਹੋ ਗਈ।
ਪਰ ਸ਼ਰਾਬ ਪੀ ਕੇ ਭਾਜੀ ਵਾਹੀਕਲ ਚਲਾ ਕੇ ਦੂਜਿਆਂ ਨੂੰ ਮਾਰਨਾ ਉਹ ਗਲਤ ਆ ਨਾ ਗੱਲ।
ਸਰ ਮੈਂ ਇਸ ਵਕਤ ਨਹੀਂ ਪੀਤੀ ਸਰ, ਰਾਤ ਹੀ ਪੀਤੀ ਹੋਈ ਹੈ ਹੁਣ।
ਕਿਹੜੀ ਕਿਹੜੀ ਕਿਹੜਾ ਬ੍ਰਾਂਡ ਪੀਤਾ ਸੀ?
ਭਾਈ ਬ੍ਰਾਂਡ ਨੂੰ ਛੱਡੋ ਤੁਸੀਂ ਯਾਰ।
ਚੱਲ ਆ ਇਕੱਠੇ ਲਾਉਂਦੇ, ਗੱਲ ਤਾਂ ਸੁਣ।
ਉਹ ਨਹੀਂ ਸਰ।
ਪੱਕਾ?
ਉਹ ਨਹੀਂ ਸਰ।
ਸੋ ਤਸਵੀਰਾਂ ਜਿਹੜੀ ਆ ਤੁਹਾਡੇ ਨਾਲ ਰੂਬਰੂ ਕਰਦੇ ਆ। ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਈ ਰਿਕਸ਼ਾ ਜਿਹੜਾ ਚਾਲਕ ਹੈ ਬਿਲਕੁਲ ਸ਼ਰਾਬ ਪੀ ਕੇ ਇਸ ਟਾਈਮ ਜਿਹੜਾ ਵਾਹੀਕਲ ਚਲਾ ਰਿਹਾ ਸੀ। ਹੋ ਸਕਦਾ ਸੀਗਾ ਕਿ ਇਸ ਵਾਹੀਕਲ ਦੇ ਵਿੱਚ ਸਵਾਰੀਆਂ ਵੀ ਹੁੰਦੀਆਂ ਤੇ ਜਦੋਂ ਐਕਸੀਡੈਂਟ ਹੋਇਆ ਸੀਗਾ ਸ਼ਾਇਦ ਸਵਾਰੀ ਦੇ ਵੀ ਜੇ ਕੋਈ ਸੱਟ ਪਿੱਟ ਲੱਗ ਜਾਂਦੀ ਜਾਂ ਜੇ ਇਹਦਾ ਆਟੋ ਜਿਹੜਾ ਆ ਉਹ ਪਲਟ ਜਾਂਦਾ ਤੇ ਹੋ ਸਕਦਾ ਸੀ ਕਿ ਸ਼ਾਇਦ ਕਿਸੇ ਜਿਹੜੀ ਮੌਤ ਹੋ ਜਾਂਦੀ। ਸੋ ਹੈਰਾਨਗੀ ਵਾਲੀ ਗੱਲ ਹੈ ਕਿ ਲਗਾਤਾਰ ਸ਼ਰਾਬ ਪੀ ਕੇ ਜਿਹੜੇ ਈ ਰਿਕਸ਼ਾ ਵਾਲੇ ਆ ਜਾਂ ਕਿਸ ਤਰ੍ਹਾਂ ਦਾ ਨਸ਼ਾ ਕਰਕੇ ਬਹੁਤ ਜ਼ਿਆਦਾ, ਜੇ ਅ, ਅ, ਰਿਕਸ਼ਿਆਂ ਦੀ ਗੱਲ ਕਰੀਏ, ਈ ਰਿਕਸ਼ਾ ਦੀ ਗੱਲ ਕਰੀਏ, ਆਟੋ ਦੀ ਗੱਲ ਕਰੀਏ, ਤਾਂ ਜ਼ਿਆਦਾਤਰ ਜਿੰਨੇ ਵੀ ਡਰਾਈਵਰ ਹੈਗੇ ਆ ਉਹ ਕਿਤੇ ਨਾ ਕਿਤੇ ਕੋਈ ਨਾ ਕੋਈ ਨਸ਼ੇ ਦੇ ਵਿੱਚ ਲੱਗੇ ਹੀ ਹੋਏ ਆ ਤੇ ਨਸ਼ਾ ਕਰਕੇ ਜਦੋਂ ਵਾਹੀਕਲ ਚਲਾਉਂਦੇ ਆ ਤੇ ਜਿਹੜੇ ਲੋਕੀ ਜਿਹੜੇ ਸਵਾਰੀਆਂ ਜਿਹੜੀ ਹੁੰਦੀਆਂ ਉਹਨਾਂ ਦੀ ਵੀ ਜਿਹੜੀ ਜਾਨ ਆ ਉਹ ਜੋਖਿਮ ਦੇ ਵਿੱਚ ਪਾਉਂਦੇ ਆ। ਸੋ ਸਰਕਾਰ ਅੱਗੇ, ਪ੍ਰਸ਼ਾਸਨ ਅੱਗੇ ਜਿਹੜੀ ਸਾਡੀ ਗੁਹਾਰ ਹੈ ਕਿ ਜਿਹੜੇ ਈ ਰਿਕਸ਼ੇ ਦੀ ਜਿਹੜੀ ਪ੍ਰੋਪਰ ਤਰੀਕੇ ਨਾਲ ਜਿਹੜੀ ਇੱਕ ਵਾਰੀ ਚੈਕਿੰਗ ਜ਼ਰੂਰ ਕੀਤੀ ਜਾਵੇ, ਜਿਹੜੀ ਵੈਰੀਫਿਕੇਸ਼ਨ ਜਿਹੜੀ ਇਹਨਾਂ ਦੀ ਜ਼ਰੂਰ ਕੀਤੀ ਜਾਵੇ ਕਿ ਇਹ ਅਕਸਰ ਜਲੰਧਰ ਦੇ ਰਹਿਣ ਵਾਲੇ ਜਾਂ ਕਿਤੇ ਹੋਰ ਦੇ ਰਹਿਣ ਵਾਲੇ ਤੇ ਇਹਨਾਂ ਦੇ ਉੱਤੇ ਕੋਈ ਕ੍ਰਿਮੀਨਲ ਜਿਹੜਾ ਐਕਟ ਜਾਂ ਕੋਈ ਪਰਚਾ ਵਗੈਰਾ ਤਾਂ ਨਹੀਂ ਜਿਹੜਾ ਦਰਜ ਹੋ ਰਿਹਾ। ਸੋ ਚਲਾਨ ਵੀ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਆਨਲਾਈਨ ਜਿਹੜਾ ਕਰ ਦਿੱਤਾ ਗਿਆ। ਸੋ ਇਹ ਤਸਵੀਰਾਂ ਨੇ ਜਲੰਧਰ ਪਠਾਨਕੋਟ ਚੌਕ ਦੀਆਂ। ਤੁਹਾਨੂੰ ਦੱਸ ਦਈਏ ਕਿ ਇੱਥੇ ਵਿੱਚ ਕਈ ਵਿਅਕਤੀ ਇਹ ਵੀ ਕਹਿਣਗੇ ਕਿ ਕਿਸੇ ਗਰੀਬ ਦਾ ਜਿਹੜਾ ਆ ਉਹ ਚਲਾਨ ਕਰਤਾ ਸਹੀ ਨਹੀਂ ਹੈਗਾ, ਪਰ ਜੇ ਅਸੀਂ ਦੂਜਾ ਪਹਿਲੂ ਦੇਖੀਏ ਤੇ ਉਹਦੇ ਵਿੱਚ ਆ ਵੀ ਚੀਜ਼ਾਂ ਆਉਂਦੀਆਂ ਕਿ ਜਿਹੜੇ ਜਿਸ ਵਿਅਕਤੀ ਨੂੰ ਤੁਸੀਂ ਗਰੀਬ ਕਹਿ ਰਹੇ ਹੋ, ਆਖਿਰਕਾਰ ਉਹ ਕਿਸੇ ਨਾ ਕਿਸੇ ਸਵਾਰੀਆਂ ਦੀ ਜਿਹੜੀ ਜਾਨ ਖਤਰੇ ਦੇ ਵਿੱਚ ਪਾ ਕੇ ਜਿਹੜਾ ਸਿਰਫ ਇੱਕ ਵੀਹ ਰੁਪਏ ਦੇ ਪਿੱਛੇ ਜਿਹੜਾ ਉਹ ਵੀਹ ਜਾਂ ਤੀਹ ਰੁਪਏ ਜਿਹੜੀ ਸਵਾਰੀ ਦਾ ਜਿਹੜਾ ਰੇਟ ਹੈ ਕਿ ਸਵਾਰੀ ਜਿਹੜੀ ਵੀਹ ਜਾਂ ਤੀਹ ਰੁਪਏ ਦੇ ਕੇ ਕਿਤੇ ਉਤਰਦੀ ਹੈ, ਉਹ ਵੀਹ ਤੀਹ ਰੁਪਏ ਦੇ ਪਿੱਛੇ ਜਿਹੜਾ ਆ ਉਹ ਸਵਾਰੀ ਜਿਹੜੀ ਜਾਨ ਹੈ ਜੋਖਿਮ ਦੇ ਵਿੱਚ ਪਾਈ ਜਾਂਦੀ ਹੈ। ਤੇ ਜੇ ਕਿਤੇ ਇਹਦਾ ਵਿਅਕਤੀ ਦਾ ਜਿਹੜਾ ਬੈਲੈਂਸ ਡੋਲਿਆ, ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਇਹਨੇ ਐਕਸੀਡੈਂਟ ਜਿਹੜਾ ਕਰਦਾ ਤਾਂ ਗੱਡੀ ਦੇ ਨਾਲ ਵੀ ਜਿਹੜੀ ਪਿਛਲੀ ਖਬਰ ਦੇ ਵਿੱਚ ਜਿਹੜੀ ਅਸੀਂ ਗੱਲਬਾਤ ਕੀਤੀ ਸੀਗੀ, ਤੇ ਜੇ ਵਿੱਚ ਸਵਾਰੀਆਂ ਬੈਠੀਆਂ ਹੁੰਦੀਆਂ ਹੋ ਸਕਦਾ ਸੀਗਾ ਕਿ ਜਿਹੜਾ ਉਹਨਾਂ ਨੂੰ ਵੀ ਕਿਸ ਤਰ੍ਹਾਂ ਦੀ ਕੋਈ ਸੱਟ ਬਿੱਟ ਜਿਹੜੀ ਲੱਗ ਜਾਂਦੀ। ਇਸ ਕਰਕੇ ਇਸ ਖਬਰ ਨੂੰ ਇੱਕ ਪਹਿਲੂ ਦੇ ਨਾਲ ਨਾਲ ਦੇਖਿਆ ਜਾਵੇ, ਜਿਹੜਾ ਇਹਦਾ ਦੂਜਾ ਪਹਿਲੂ ਆ ਵੀ ਜ਼ਰੂਰ ਦੇਖਿਆ ਜਾਵੇ। ਸੋ ਦਿਖਾ ਦਿੰਦੇ ਕਿ ਜਿਹੜਾ ਚਲਾਨ ਵਗੈਰਾ ਹੁਣ ਜਿਹੜਾ ਭਰ ਹੋ ਰਿਹਾ ਤੇ ਜਿਹੜਾ ਈ ਰਿਕਸ਼ਾ ਆ ਜਿਹੜਾ ਹੁਣ ਉਹ ਜਿਹੜਾ ਬਾਉਂਡ ਕਰ ਦਿੱਤਾ ਗਿਆ। ਨੰਬਰ ਪਲੇਟ ਨਹੀਂ ਹੈਗੀ ਸਤਾਰਾਂ ਈ ਰਿਕਸ਼ਾ ਠੰਡੀ ਕਰੀਏ। ਇਸੇ ਤਰ੍ਹਾਂ ਜਿਹੜਾ ਇਸੇ ਤਰ੍ਹਾਂ ਜੇ ਗੱਲ ਕਰੀਏ ਹਰ ਇੱਕ ਚੌਂਕ ਦੇ ਵਿੱਚ ਜਿਹੜੀ ਸਾਡੀ ਟੀਮ ਆ ਲਗਾਤਾਰ ਖਬਰ ਕਰਦੀ ਰਹੇਗੀ। ਜੇ ਕੋਈ ਸ਼ਰਾਬ ਪੀ ਕੇ ਵਾਹੀਕਲ ਚਲਾਉਂਦਾ ਜਾਂ ਓਵਰਲੋਡ ਗੱਡੀਆਂ ਆਉਂਦਾ, ਕੋਸ਼ਿਸ਼ ਕਰਾਂਗੇ ਕਿ ਉਹਨਾਂ ਦੇ ਚਲਾਨ ਕੱਟੀਏ ਤੇ ਉਹਨਾਂ ਨੂੰ ਨਾਲ ਦੇ ਨਾਲ ਪ੍ਰਸ਼ਾਸਨ ਜਿਹੜਾ ਅਕਲ ਵੀ ਦਿਵਾਵੇ ਕਿ ਦੁਬਾਰਾ ਜਿਹੜੀ ਇਸ ਤਰ੍ਹਾਂ ਦੀ ਚੀਜ਼ ਨਹੀਂ ਕਰਨੀ, ਤਾਂ ਕਿ ਇਸ ਤਰ੍ਹਾਂ ਦੀ ਕੋਈ ਘਟਨਾ ਜਿਹੜੀ ਆ ਉਹ ਨਾ ਵਾਪਰੇ। ਤੇ ਜਿਹੜੇ ਜਾਂ ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਹਰ ਸਿੱਕੇ ਦੋ ਪਹਿਲੂ ਹੁੰਦੇ, ਚਾਹੇ ਸਾਨੂੰ ਕੋਈ ਚੰਗਾ ਕਵੇ ਚਾਹੇ ਸਾਨੂੰ ਕੋਈ ਮਾੜਾ ਕਵੇ, ਸਾਨੂੰ ਉਸ ਚੀਜ਼ ਤੋਂ ਬਿਲਕੁਲ ਵੀ ਫਰਕ ਨਹੀਂ ਪੈਂਦਾ, ਕਿਉਂਕਿ ਜਿਹੜਾ ਅਸੀਂ ਆਪਣਾ ਕੰਮ ਆ ਇਸੇ ਤਰ੍ਹਾਂ ਹਮੇਸ਼ਾ ਕਰਦੇ ਰਵਾਂਗੇ। ਕੈਮਰਾਮੈਨ ਸੋਧੀ ਦੇ ਨਾਲ ਮੈਂ ਰਿਪੋਰਟਰ ਗੁਰਦੀਪ ਸਿੰਘ, ਯੂਐਸ ਵੀਰਾ ਟੀਵੀ, ਜਲੰਧਰ।